ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਤੁਹਾਨੂੰ ਵੀਡੀਓ ਦਿਖਾਵਾਂਗੇ ਪਿੰਡ ਭੁੱਚੋ ਖੁਰਦ ਦੇ ਵਿੱਚੋਂ। ਇਹ ਪਿੰਡ ਬਠਿੰਡੇ ਜ਼ਿਲ੍ਹੇ ਦਾ, ਬਠਿੰਡੇ ਤੋਂ ਸੰਗਰੂਰ ਬਰਨਾਲੇ ਵਾਲੇ ਹਾਈਵੇ ਦੇ ਉੱਤੇ ਪਿੰਡ ਆਉਂਦਾ ਹੈ। ਬਾਈ ਨਿਰਮਲ ਦੇ ਘਰੋਂ ਵੀਡੀਓ ਬਣਾ ਰਹੇ ਹਾਂ ਤੇ ਸਿੱਧੂ ਡੇਅਰੀ ਫਾਰਮ ਹੈ। ਵਹਿੜਾਂ ਹਮੇਸ਼ਾ ਵਿਕਰੀ ਵਾਲੀਆਂ ਇੱਥੇ ਅਵੇਲੇਬਲ ਰਹਿੰਦੀਆਂ, ਨਸਲ ਜਰਸੀ ਜਾਂ HF। ਉਹ ਨਗ ਜਿਹੜਾ ਤੁਸੀਂ ਖਰੀਦਣਾ ਹੁੰਦਾ ਉਹਦੇ ਲਈ ਇੱਥੇ ਤੁਹਾਨੂੰ ਆਉਣਾ ਪੈਂਦਾ, ਆ ਕੇ ਆਪਦੀ ਤਸੱਲੀ ਕਰਕੇ ਤੁਸੀਂ ਖਰੀਦ ਸਕਦੇ ਹੁੰਦੇ ਆ। ਅੱਜ ਦੀ ਵੀਡੀਓ ਦੇ 12 ਨਗ ਦੋਸਤੋ ਤੁਹਾਨੂੰ ਦਿਖਾਉਣੇ ਆ। 12 ਦੇ ਵਿੱਚੋਂ ਇੱਕ ਵੱਛੀ ਗੱਭਣ ਆ, ਬਾਕੀ ਸਾਰੀਆਂ ਅਸਰ ਵਹਿੜਾਂ ਹੈ। ਮੋਸਟਲੀ ਖੀਰੇ ਨਗ ਹੁੰਦੇ ਆ, ਦੰਦੋਂ ਖੀਰੀਆਂ ਹੁੰਦੀਆਂ, ਦੰਦ ਵੀਡੀਓ 'ਚ ਦਿਖਾਏ ਵੇ ਹੁੰਦੇ ਆ। ਬਾਕੀ ਕੋਈ ਵੀ ਵੱਛੀ ਅੰਦਰੋਂ ਚੈੱਕ ਪਾਸ ਕਰਾਉਣ ਦੀ ਲੋੜ ਲੱਗਦੀ ਹੈ ਤਾਂ ਉਹ ਵੀ ਤੁਸੀਂ ਕਰਵਾ ਸਕਦੇ ਹੋ। ਕਿਸੇ ਕਿਸਮ ਦਾ ਕੋਈ ਸੈਂਪਲ ਟੈਸਟ ਕਰਾਉਣਾ ਚਾਹੁੰਦੇ ਹੋ ਤਾਂ ਉਹ ਵੀ ਕਰਵਾ ਸਕਦੇ ਹੋ। ਸੋ ਆਓ ਮਿਲੀਏ ਬਾਈ ਨੂੰ, ਸ਼ੁਰੂਆਤ ਛੋਟੀਆਂ ਵਹਿੜਾਂ ਤੋਂ ਤੇ ਲਾਸਟ ਉੱਤੇ ਤੁਹਾਨੂੰ ਜਿਹੜੀ ਗੱਭਣ ਵਹਿੜ ਆ ਉਹ ਦਿਖਾ ਦੂੰਗਾ। ਬੇਨਤੀ ਫੇਰ ਇਸੇ ਵੀਡੀਓ ਦੇ ਸ਼ੁਰੂਆਤ 'ਚ ਦੁਬਾਰਾ ਕਰ ਦਿੰਦਾ ਵੀ ਨਗ ਤੁਸੀਂ ਆਪਦੀ ਮਰਜ਼ੀ ਨਾਲ ਖਰੀਦਣਾ ਹੈ, ਜਿਹੜੀ ਮਰਜ਼ੀ ਵੱਛੀ ਖਰੀਦੋ, ਪਰ ਤਸੱਲੀ ਵੀ ਤੁਸੀਂ ਆਪ ਕਰਿਓ। ਨਿਰਮਲ ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਨਿਰਮਲ, 12 ਨਗ ਦਿਖਾ ਰਹੇ ਹਾਂ ਅੱਜ ਬਈ ਆਪਾਂ।
ਹਾਂਜੀ, ਇੱਕ ਗੱਭਣ ਹੈ ਜੀ ਤੇ ਕੁਛ ਮੰਨ ਲਓ ਸੀਮਨ ਲੈਣ ਵਾਲੀਆਂ 4-5 ਵੱਛੀਆਂ ਜੀ।
ਠੀਕ ਹੈ। ਵੈਸੇ ਦੋਸਤੋ ਇੱਥੇ ਗੱਲ ਇੱਕ ਹੋਰ ਐਡ ਕਰਦੇ ਹਾਂ, 4 ਜਰਸੀ ਗੱਭਣ ਵੱਛੀਆਂ ਹੈ, ਅਲੱਗ ਤੋਂ ਵੀਡੀਓ ਬਣੀ ਵੀ ਹੈ, ਚੈਨਲ ਉੱਤੇ ਦੇਖ ਸਕਦੇ ਹੋ। ਜਰਸੀ ਖਰੀਦਣੀ ਚਾਹੋ ਤਾਂ ਵੀਡੀਓ ਦੇਖ ਕੇ ਬਾਈ ਨੂੰ ਕਾਲ ਤੁਸੀਂ ਕਰ ਲਿਓ। ਨਿਰਮਲ ਬਾਈ, ਜਿਹੜੀਆਂ ਦੋ ਵੱਛੀਆਂ ਛੋਟੀਆਂ ਉਮਰ ਦੀਆਂ,
ਹਾਂਜੀ, ਨਹੀਂ ਕੋਈ 4-4 5-5 ਮਹੀਨੇ ਉਮਰ ਹੋ ਗਈ।
ਤੋਰ ਦਈਏ ਇੱਕ ਇੱਕ ਕਰਕੇ।
ਹਾਂਜੀ ਹਾਂਜੀ।
ਦੋਸਤੋ ਇਹਨਾਂ ਦੇ ਦੰਦ ਦੇਖਣ ਦੀ ਲੋੜ ਨਹੀਂ, ਇਹ ਖੀਰੀਆਂ ਹੈ, 4-4 5-5 ਮਹੀਨੇ ਇਹਨਾਂ ਦੀ ਉਮਰ ਹੈ। ਰੇਟ ਫੋਨ ਦੇ ਉੱਤੇ ਹੀ ਹੁੰਦੇ ਆ। ਕੋਈ ਵੀ ਨਗ ਜਿਹੜਾ ਉਹ ਤੁਸੀਂ ਖਰੀਦਣਾ ਚਾਹੁੰਦੇ ਹੋ ਕਾਲ ਕਰਕੇ ਰੇਟ ਪੁੱਛ ਲਿਓ, ਬਾਕੀ ਕੋਲ ਆ ਕੇ ਦੇਖੋ, ਸੌਦੇ ਇੱਥੇ ਖੜ੍ਹ ਕੇ ਹੁੰਦੇ ਆ। ਸੋਹਣੇ ਢਾਂਚੇ ਦੀ ਵੱਛੀ ਹੈ, ਦਸੰਬਰ ਜਨਵਰੀ ਮਹੀਨੇ ਤੱਕ ਜਾਂਦਿਆਂ ਜਾਂਦਿਆਂ ਇਹਨਾਂ ਅਗਲੇ 4-5 ਮਹੀਨਿਆਂ 'ਚ ਚੰਗੀ ਸਾਂਭ ਕੇ ਗੱਭਣ ਕਰਾ ਸਕਦੇ ਹੋ, ਕਿਉਂਕਿ ਆਪਾਂ ਨੂੰ ਪਤਾ ਵੀ HF growth ਬਹੁਤ ਕਰਦੀ ਹੈ। ਯਾਨੀ ਅਗਲੇ ਸਾਲ ਦੇ ਵਿੱਚ ਜਨਵਰੀ ਫਰਵਰੀ ਤੱਕ ਜਾਂਦਿਆਂ ਤੁਸੀਂ ਇਹਦੀ ਵੈਕਸੀਨੇਸ਼ਨ, ਸੌਰੀ ਜਿਹੜੀ AI ਹੈ ਆਰਟੀਫਿਸ਼ੀਅਲ ਇਨਸੈਮੀਨੇਸ਼ਨ, ਉਹ ਕਰਵਾ ਸਕਦੇ ਹੋ। ਇਹਦੇ ਨਾਲ ਇੱਕ ਹੋਰ ਵੱਛੀ ਬਾਈ ਤੋਰੂਗਾ, ਇਹ ਵੀ ਛੋਟੀ ਉਮਰ ਦਾ ਬੱਚਾ ਹੈ। ਰੰਗ ਦੋਨਾਂ ਦੇ ਹੀ ਸੋਹਣੇ ਹੈ, ਵਾਈਟ ਰੰਗ ਜ਼ਿਆਦਾ ਇਹਨਾਂ ਦੇ ਵਿੱਚ ਜੱਚਦੇ ਆ ਰੰਗ। ਇਹ ਵੱਛੀ ਦਾ ਪਹਿਲੇ ਨੰਬਰ ਵਾਲੀ ਦਾ ਵੀ ਰੰਗ ਤੁਸੀਂ ਦੇਖੋਗੇ, ਬਾਕੀ ਇਹ ਵੱਛੀ ਵੀ ਤੁਸੀਂ ਦੇਖ ਸਕਦੇ ਹੋ। ਸੋ ਢਾਂਚਾ ਇਹਦਾ ਤੁਸੀਂ ਦੇਖ ਲਓ। ਠੀਕ ਹੈ ਬਾਈ, ਬੰਦ। ਸੋ ਇਹ 2 ਨੰਬਰ ਤੇ ਤੁਹਾਨੂੰ ਦਿਖਾ ਰਹੇ ਸੀ, ਇੱਕ ਇੱਕ ਕਰਕੇ 12 ਨਗ ਦਿਖਾਉਣੇ ਆ। ਇਸ ਤੋਂ ਬਾਅਦ ਚ ਆਪਾਂ ਸ਼ੁਰੂਆਤ ਥੋੜ੍ਹੀਆਂ ਵੱਡੀਆਂ ਵੱਛੀਆਂ ਤੋਂ ਕਰਾਂਗੇ, ਇਸ ਸਾਈਡ ਦੇ ਉੱਤੇ ਜਿਹੜੀਆਂ ਬੱਧੀਆਂ ਹੋਈਆਂ।
ਨਿਰਮਲ ਬਾਈ, ਇਹ ਖੀਰੀਆਂ ਹੀ ਆ ਸਾਰੀਆਂ ਇੱਧਰ?
ਹਾਂਜੀ, ਸਾਰੀਆਂ ਖੀਰੀਆਂ ਹੀ ਵੱਛੀਆਂ।
ਠੀਕ
ਇੱਕ ਲਾਸਟ ਵਾਲੀ ਗੱਭਣ ਚਾਰ ਦੰਦ ਆ ਜੀ, ਦੂਜੀਆਂ ਸਾਰੀਆਂ ਵੱਛੀਆਂ ਖੀਰੀਆਂ।
ਠੀਕ ਹੈ, ਉਹ ਦੰਦ ਬਾਕੀ ਖੀਰੀਆਂ। ਓਕੇ, ਠੀਕ ਹੈ ਬਾਈ, ਤੋਰ ਦਿਓ।
ਹਾਂਜੀ, ਦੰਦ ਦਾ ਵੀਡੀਓ 'ਚ ਦਿਖਾ ਦੇਣੀ। ਲਓ ਜੀ,
ਸੋ ਦੋਸਤੋ, ਇਹ ਦੇਖੋ ਵੱਛੀ, ਬਹੁਤ ਸੋਹਣਾ ਰੰਗ ਪ੍ਰਿੰਟ ਇਹਦਾ ਤੁਸੀਂ ਦੇਖੋ, ਵਾਈਟ ਤੇ ਬਲੈਕ। ਬਰੀਡ ਕੁਆਲਿਟੀ ਦੇ ਵਿੱਚ ਰੰਗ ਦਾ ਬਹੁਤਾ ਵੱਡਾ ਰੋਲ ਨਹੀਂ ਰਹਿੰਦਾ, ਪਰ ਇੱਕ ਗੱਲ ਹੈ ਵੀ ਜਦੋਂ ਵੇਚਣ ਲੱਗਦੇ ਆ ਕੋਈ ਵਹਿੜ ਤਿਆਰ ਕਰਕੇ ਤੇ ਉਹਦੀ ਬਿਊਟੀ ਦੇ ਉੱਤੇ ਅਸਰ ਜ਼ਰੂਰ ਪੈਂਦਾ ਹੈ, ਕਿਉਂਕਿ ਪਸ਼ੂ ਰੇਟ ਉਹੀ ਵੱਧ ਵਟਾਉਂਦਾ ਜਿਹੜਾ ਬਰੀਡ 'ਚ ਵੀ ਚੰਗਾ ਹੋਵੇ, ਨਾਲ ਉਹਦੇ 'ਚ ਬਿਊਟੀ ਵੀ ਸੋਹਣੀ ਹੋਵੇ। ਹੁਣ ਇਹ ਵੱਛੀ ਦਾ ਰੰਗ ਰੂਪ, ਖੜਨੀ, ਢਾਂਚਾ, ਲੱਤਾਂ ਦੀ ਬਣਾਵਟ, ਇਹ ਚੀਜ਼ਾਂ ਨੋਟ ਕਰਨ ਵਾਲੀਆਂ ਦੇਖ ਸਕਦੇ ਹੋ ਤੁਸੀਂ। ਸੋਹਣੀ ਵੱਛੀ ਹੈ ਫੇਸ ਵੱਲੋਂ ਵੀ। 3 ਨੰਬਰ ਦੇ ਉੱਤੇ ਤੁਹਾਨੂੰ ਇਹ ਵਹਿੜ ਦਿਖਾ ਰਹੇ ਆ, ਇਹ ਵੱਛੀ ਦਿਖਾ ਰਹੇ ਆ। ਚਾਰ ਹੀ ਥਣ ਸੋਹਣੇ ਦਿਸਦੇ ਆ।
ਥਣ ਚਾਰ ਹੀ ਥਣ ਜੀ,
ਥਣ ਆ ਕੇ ਦੇਖ ਲਿਆ ਕਰੋ, ਕਿਉਂਕਿ ਵੱਛੀਆਂ ਤੋਂ ਡਰ ਲੱਗਦਾ ਰਹਿੰਦਾ, ਕਈ ਵਾਰ ਵੱਛੀ ਹਰਕਤ ਕਰ ਦਿੰਦੀ। ਠੀਕ ਹੈ ਬਾਈ, ਉਹਦੇ ਕਰਕੇ ਬਹੁਤਾ ਇਹਨਾਂ ਦੇ ਨੇੜੇ ਨਹੀਂ ਜਾਈਦਾ। 4 ਨੰਬਰ ਦੇ ਉੱਤੇ ਇੱਕ ਹੋਰ ਵੱਛੀ, ਇਹਦਾ ਵੀ ਰੰਗ ਰੂਪ ਤੁਸੀਂ ਦੇਖ ਲਿਓ। ਕੱਦ ਕਾਠ ਇਹਦਾ ਵੀ ਚੰਗਾ ਦੋਸਤੋ ਉਮਰ ਦੇ ਹਿਸਾਬ ਤੇ, ਪੂਰੀ ਸੰਭੀ ਵੀ ਹੈ, ਸੋਹਣੀ ਸਿਹਤ ਹੈ। ਐਸੇ ਸਾਲ ਦੇ ਵਿੱਚ ਦਸੰਬਰ ਤੱਕ ਜਾਂਦਿਆਂ ਜਾਂਦਿਆਂ ਕਨਫਰਮ ਹੈ ਗੱਭਣ ਹੋ ਜਾਣੀ ਹੈ। ਮਿਨਰਲ ਮਿਕਸਚਰ ਕੋਈ ਵੀ ਨਾਲ ਜ਼ਰੂਰ ਪਾਉਂਦੇ ਰਹੋ। ਠੀਕ ਹੈ ਬਾਈ, ਲੈ ਚੱਲੋ। 4 ਨੰਬਰ ਤੇ ਵੱਛੀ ਦਿਖਾ ਰਹੇ ਹਾਂ ਤੁਹਾਨੂੰ। ਥਣ ਇਹਦੇ ਵੀ 4 ਹੀ ਹੈ।
ਥਣ ਚਾਰ ਹੀ,
ਠੀਕ ਹੈ ਨਾ ਜੀ। 5 ਨੰਬਰ ਦੇ ਉੱਤੇ ਖੀਰੀ ਕਨਫਰਮ ਹੈ। ਵੈਸੇ ਜਿਹੜੀਆਂ ਦੱਸੀਆਂ ਦੰਦਾਂ ਵਾਲੇ ਪੱਖ ਤੋਂ ਹਜੇ ਤੱਕ ਕੋਈ ਲਾਂਭਾ ਨਹੀਂ ਆਇਆ। ਵੈਸੇ ਤਾਂ 90% 95% ਅਸੀਂ ਦੰਦ ਆਪ ਹੀ ਦਿਖਾ ਦੇਣੇ ਹੁੰਦੇ ਆ ਵੀਡੀਓ ਦੇ ਵਿੱਚ। ਅੰਦਰੋਂ ਜੇ ਕੋਈ ਵੱਛੀ ਚੈੱਕ ਕਰਾਉਣ ਦੀ ਲੋੜ ਲੱਗੇ ਉਹ ਜ਼ਰੂਰ ਕਰਵਾ ਲਿਆ ਕਰੋ ਤੁਸੀਂ, ਭਾਵੇਂ ਉਹ ਖੀਰੀ ਹੈ ਭਾਵੇਂ ਦੋਂਦੀ ਹੈ, ਗੱਭਣ ਨੂੰ ਤਾਂ ਖਾਸ ਕਰਕੇ। ਸੋ ਇਹ ਵੀ ਵੱਛੀ ਤੁਸੀਂ ਦੇਖ ਸਕਦੇ ਹੋ, ਇਹ 5 ਨੰਬਰ ਤੇ ਸੀ। ਰੰਗ ਰੂਪ ਇਹਦਾ ਵੀ ਸੋਹਣਾ ਹੈ, ਢਾਂਚਾ ਜਿਹੜਾ ਉਹ ਕੋਲੋਂ ਆ ਕੇ ਪਾਸ ਕਰ ਲਿਓ ਤੁਸੀਂ।
ਥਣ ਚਾਰ ਹੀ,
ਥਣ ਇਹਦੇ 4 ਹੀ ਹੈ। ਬਹੁਤ ਠੀਕ ਹੈ ਨਿਰਮਲ। ਥਣ ਦੋਸਤੋ ਇਹ ਤੁਹਾਡੀ ਜ਼ਿੰਮੇਵਾਰੀ ਹੈ ਵੀ ਤੁਸੀਂ ਦੇਖੋ। ਓਕੇ ਬਈ, ਠੀਕ ਹੈ। ਦੰਦੋਂ ਖੀਰੀ ਹੈ ਦੋਸਤੋ, ਢਾਂਚਾ ਇਹਦਾ ਵੀ ਤੁਸੀਂ ਦੇਖ ਸਕਦੇ ਹੋ। ਲੰਬਾਈ ਲੰਬੂਈ ਚੰਗੀ ਆ, ਹਜੇ ਖੀਰੀਆਂ ਹੈ ਤਾਂ ਹਜੇ ਇਹਨਾਂ ਨੇ ਆਪਾਂ ਨੂੰ ਪਤਾ ਵਧਣਾ ਫੁੱਲਣਾ ਹੈ, ਹਜੇ ਵੱਛੀਆਂ ਛੋਟੀ ਉਮਰ ਦੀਆਂ। ਲੈ ਚੱਲੋ।
6 ਨੰਬਰ ਤੇ ਸੀ ਇਹ ਵੱਛੀ। 7 ਨੰਬਰ ਤੇ ਜਿਹੜੀ ਵੱਛੀ ਤੋਰਾਂਗੇ, ਵੱਖਰਾ ਹੀ ਢਾਂਚਾ ਨਜ਼ਰ ਆਊਗਾ, ਰੰਗ ਰੂਪ ਵੀ ਬਹੁਤ ਸੋਹਣਾ ਦਿਸੂਗਾ ਤੁਹਾਨੂੰ। ਬਿਲਕੁਲ ਸਿੱਧੀ ਲੱਤ, ਖੀਰੀ ਕਨਫਰਮ ਹੈ, ਹਜੇ ਬੱਚਾ ਹੀ ਹੈ ਛੋਟੀ ਉਮਰ ਦਾ। ਸੋ ਸਟਰਕਚਰ ਤੁਸੀਂ ਦੇਖ ਲਓ ਇਹਦਾ, ਬਹੁਤ ਸੋਹਣੀ ਵੱਛੀ ਦੋਸਤੋ। ਹੁਣ ਇਹਦੀ ਖੜਨੀ ਦੇਖੋ ਤੁਸੀਂ, ਕਮਾਲ ਆ ਬਾਈ। ਫੇਸ ਵੀ ਸੋਹਣਾ ਹੈ, ਮੱਥੇ 'ਚ ਜਿਹੜਾ ਉਹ ਵਾਈਟ ਪ੍ਰਿੰਟ ਆਉਂਦਾ ਉਹ ਵੀ ਬੜਾ ਸੋਹਣਾ ਲੱਗਦਾ, ਕੱਟ ਜਿਹੜਾ ਆਉਂਦਾ ਉਹ ਵੀ ਬੜਾ ਚੰਗਾ, ਬਾਕੀ ਉੱਤੋਂ ਢਾਂਚਾ ਵੀ ਚੰਗਾ। ਇਦੋਂ ਅੱਗੇ ਥੋੜ੍ਹੀਆਂ ਵੱਡੀਆਂ ਵੱਛੀਆਂ, ਦੰਦ ਇਹਨਾਂ ਦੇ ਤੁਹਾਨੂੰ ਨਾਲ ਵੈਸੇ ਤਾਂ ਸਾਰੀਆਂ ਦੇ ਦਿਖਾਈ ਜਾਂਦੇ, ਦੰਦ ਕਨਫਰਮ ਕਰ ਦਿਆਂਗੇ, ਹੈ ਖੀਰੀਆਂ ਹੀ। ਠੀਕ ਹੈ ਨਾ ਬਾਈ, ਖੀਰੀਆਂ ਦੋਸਤੋ। ਇਹ ਜਿਹੜਾ ਮੈਂ ਕਈ ਵਾਰ ਮੋਬਾਈਲ ਨੇੜੇ ਵੀ ਨਹੀਂ ਲਿਜਾਂਦਾ, ਜਦੋਂ ਮੈਂ ਵੇਖ ਰਿਹਾ ਇੱਧਰੋਂ ਤਾਂ ਫਿਰ ਇਹ ਹੁੰਦਾ ਵੀ ਆਵਾਜ਼ ਵੀਡੀਓ 'ਚ ਦੇ ਹੀ ਦੇਣੀ ਹੈ। ਇਹ AI ਦੇ ਯੋਗ ਹੈ ਵੱਛੀਆਂ ਜਿਹੜੀਆਂ ਹੁਣ ਤੁਹਾਨੂੰ ਦਿਖਾਵਾਂਗੇ। ਵਜਨ ਇਹਨਾਂ ਦਾ ਇੰਨਾ ਕੁ ਹੈਗਾ, ਥੋੜ੍ਹਾ ਡਰਦੀਆਂ ਹੈ, ਕਈ ਵਾਰ ਰੱਸੇ ਨਹੀਂ ਪਾਏ ਵੇ ਹੁੰਦੇ ਇਹਨਾਂ ਦੇ ਪਹਿਲਾਂ। ਚੰਗੇ ਕੱਦ ਕਾਠ ਦੀ ਗਾਂ ਬਣਨੀ ਹੈ ਦੋਸਤੋ, ਕਿਉਂਕਿ ਹਜੇ ਖੀਰੀ ਹੈ ਵੱਛੀ। ਨਿਰਮਲ ਬਾਈ, ਇਦੋਂ ਅੱਗੇ ਵੱਛੀ ਇਹਦੇ ਆਪਾਂ ਦੰਦ ਪਹਿਲਾਂ ਦਿਖਾ ਦਈਏ ਦੋਸਤੋ, ਬਹੁਤ ਸੋਹਣੀਆਂ ਵੱਛੀਆਂ ਦਿਖਾਉਣੀਆਂ।
ਇਹ ਹੋ ਗਈਆਂ ਜੀ ਆਪਣੀਆਂ 2, 3, 4, 5, 6, 7, 8, 9 ਨੰਬਰ ਤੇ।
9 ਨੰਬਰ ਤੇ ਵੱਛੀ ਦੋਸਤੋ। ਇਹ ਚਾਰ ਨਗ ਜਿਹੜੇ ਆ ਫੁੱਲ ਹੈਵੀ weight ਤੇ ਦਿਖਾਉਣੇ ਆ। ਦੰਦ ਪਹਿਲਾਂ ਦਿਖਾ ਦਿਆਂਗੇ, ਜਿੰਨਾ ਕੁ ਤੁਰ ਸਕੀਆਂ ਤੋਰ ਕੇ ਦਿਖਾ ਦਿਆਂਗੇ। ਖੀਰੀ ਕਨਫਰਮ ਹੈ, ਪੂਰੀ ਸੰਭੀ ਹੋਈ ਵੱਛੀ। ਫੁੱਲ ਵੱਡੀਆਂ ਚਾਰ ਵਹਿੜਾਂ ਤੁਹਾਨੂੰ ਦਿਖਾਊਂਗਾ। ਰੰਗ ਰੂਪ ਵਹਿੜ ਦਾ ਦੇਖ ਲਓ ਇਹਦਾ, ਜਿਹਨੂੰ ਵਾਈਟ ਰੰਗ ਪਸੰਦ ਹੈ, ਨਾਲ ਵਿੱਚ ਇਹਦੇ ਬਲੈਕ ਸਪੌਟ ਵੀ ਸੋਹਣੇ ਆ, ਸੋਹਣਾ ਫੇਸ ਹੈ। ਵਜਨ ਤੁਸੀਂ ਇਹਦਾ ਦੇਖ ਹੀ ਲਓ, AI ਭਾਵੇਂ ਅੱਜ ਕਰਾ ਲਓ, ਪੂਰੀ ਵਜਨ ਵਾਲੀ ਵਹਿੜ ਹੈ। ਲੈ ਚਲੋ ਬਾਈ। ਸੋ ਚੰਗੀਆਂ ਖਰੀਦੋਗੇ ਤਾਂ ਚੰਗਾ ਦੁੱਧ ਦੇਣਗੀਆਂ ਪਹਿਲੇ ਸੂਏ ਦੇ ਵਿੱਚ ਹੀ ਕਰਮਾਂ ਵਾਲੀਆਂ, ਕਿਉਂਕਿ ਜਨਮ ਤੋਂ ਚੰਗੀਆਂ ਸਾਂਭੀਆਂ ਫੇਰ ਹੀ ਏਡੇ ਏਡੇ ਢਾਂਚੇ ਇਹਨਾਂ ਦੇ ਹੋਏ। ਖੀਰੀ ਵੱਛੀ, ਹਜੇ ਦੰਦ ਸਿੱਟਣ ਦੇ ਕੋਈ ਅਸਾਰ ਵੀ ਦਿਸਦੇ ਨਹੀਂ। 10 ਨੰਬਰ ਤੇ ਜਿਹੜੀ ਵੱਛੀ ਹੈ ਇਹ ਵੀ ਤੁਹਾਨੂੰ ਦਿਖਾ ਦਿਆਂਗੇ। ਫੇਸ ਇਹਦਾ ਵੀ ਬੜਾ ਸੋਹਣਾ, ਢਾਂਚਾ ਰੰਗ ਰੂਪ ਤੁਸੀਂ ਵੀਡੀਓ 'ਚ ਦੇਖ ਹੀ ਰਹੇ ਹੋ।
ਇਹਨੂੰ ਦੇਖਾਂਗੇ ਵੀ ਕਿਹੜੇ ਤਰੀਕੇ ਨਾਲ ਇਹ ਤੁਰ ਕੇ ਦਿਖਾਉਂਦੀ ਹੈ, ਕਿਉਂਕਿ ਖੁੱਲੇ ਫਿਰਦੇ ਪਸ਼ੂ ਦੇ ਜਦੋਂ ਰੱਸਾ ਪਾਇਆ ਜਾਂਦਾ ਤਾਂ ਫਿਰ ਉਹ ਥੋੜਾ ਜਿਹਾ ਅੱਚ ਵੀ ਮਨਾਉਂਦਾ ਹੈ ਤੁਰਨ ਲੱਗਿਆ। ਖੀਰੀ ਕਨਫਰਮ ਓਕੇ ਨਿਰਮਲ। ਉਹ ਦੇਖੋ ਇਹਦਾ ਰੰਗ ਰੂਪ, ਢਾਂਚਾ ਦੇਖੋ ਵੈੜ ਦਾ ਦੋਸਤੋ, ਬਹੁਤ ਸੋਹਣੀ ਵੱਛੀ, ਚਾਰ ਹੀ ਥਣ ਹੈ ਇਹਦੇ। ਦੇਖੋ ਸਟਰਕਚਰ, ਸੰਭੀ ਹੋਈ ਫੁੱਲ ਹੈ, AI ਦੇ ਯੋਗ ਹੈ। ਖੁੱਲੀਆਂ ਛੱਡ ਲਿਓ, ਫਾਰਮ ਬਣਾ ਦੇਣੀਆਂ ਕਰਮ ਵਾਲੀਆਂ। ਇਹੋ ਜਿਹੀ ਇਹਨਾਂ ਦੀ ਨਸਲ, ਬਰੀਡ ਕੁਆਲਿਟੀ ਦਿਸਦੀ ਹੈ। ਫੇਸ ਤੋਂ ਬਿਊਟੀ ਦੇਖੋ, ਕੰਨ ਬਲੈਕ ਵੱਖਰੇ ਜਿਹੇ ਸੋਹਣੇ ਲੱਗਦੇ ਆ। 10 ਨੰਬਰ ਤੇ ਸੀ ਇਹ। 2-4 ਦਿਨ ਹੀ ਦੋਸਤੋ ਇਹ ਪਸ਼ੂ ਇਸ ਤਰ੍ਹਾਂ ਕਰਦੇ ਹੁੰਦੇ ਆ, ਜਦੋਂ ਇਹਨਾਂ ਦੇ ਰੱਸਾ ਪੈਂਦਾ ਉਦੋਂ ਬਾਅਦ ਚ ਫਿਰ ਇਹਨਾਂ ਨੇ, ਕਿਉਂਕਿ ਸੀਲ ਸ਼ਰੀਫ ਨਸਲ ਹੈ ਇਹ, ਤੇ ਫਿਰ ਇਹ ਮਸਤੀ ਨਾਲ ਹੀ ਤੁਰਨ ਲੱਗ ਜਾਂਦੀਆਂ। 11 ਨੰਬਰ ਤੇ ਵੈੜ ਇੱਕ ਹੋਰ ਤੁਹਾਨੂੰ ਦਿਖਾਉਣਾ ਹੈ। ਵਜਨ ਇਹਦੇ ਜਿੰਨਾ ਹੀ ਇਹਦਾ ਹੈ, ਦੰਦੋਂ ਖੀਰੀ ਹੈ, ਕਨਫਰਮ ਹੈ। ਓਕੇ ਬਾਈ। ਇਹਨਾਂ ਦੇ ਸੀਮਨ ਤੁਸੀਂ ਆਪਦੀ ਪਸੰਦ ਦਾ ਲਵਾਉਣਾ ਹੈ ਤੇ ਸੈਕਸਡ ਸੀਮਨ ਲਵਾਉਣ ਦੀ ਕੋਸ਼ਿਸ਼ ਕਰਿਓ, ਕਿਉਂਕਿ ਇੱਕ ਵਾਰ ਜਦੋਂ ਤੁਸੀਂ ਹੁਣ ਇੱਕ ਨਗ ਜਾਂ ਦੋ ਨਗ ਖਰੀਦ ਲੈਂਦੇ ਆ ਤਾਂ ਤੁਹਾਡੇ ਕੋਲ ਉਦੋਂ ਬਾਅਦ ਤੁਹਾਨੂੰ ਖਰੀਦਣ ਦੀ ਲੋੜ ਨਾ ਪਵੇ। ਇਹਨਾਂ ਹੀ ਵਹਿੜਾਂ ਤੋਂ ਤੁਸੀਂ ਬਰੀਡ ਤਿਆਰ ਕਰ ਲਓ। ਇਹ ਬਹੁਤ ਸੋਹਣੀਆਂ ਵੱਛੀਆਂ ਆ ਜਿਹੜੀਆਂ ਤੁਸੀਂ ਹੁਣ ਇਹਨੂੰ ਦੇਖ ਰਹੇ ਹੋ। ਇਹਦਾ ਵੀ ਵਜਨ ਤੁਸੀਂ ਦੇਖ ਲਿਓ ਕਿੰਨਾ ਕੁ ਹੈ, ਕਿਉਂਕਿ ਅਜੇ ਖੀਰੀਆਂ ਦੋ ਦੋ ਸੂਏ ਇਹਨਾਂ ਦੇ ਤੁਸੀਂ ਚੋ ਕੇ ਉਦੋਂ ਬਾਅਦ ਚ ਭਾਵੇਂ ਇਹਨਾਂ ਨੂੰ ਸੇਲ ਵੀ ਕਰ ਲਿਓ, ਤੁਹਾਡੇ ਕੋਲ ਘਰੇ ਇਹਨਾਂ ਦੀ ਬਰੀਡ ਵੀ ਬਣ ਜਾਣੀ ਹੈ ਤੇ ਵਹਿੜਾਂ ਨੇ ਫਿਰ ਕੀਮਤ ਵੀ ਆਪਦੀ ਵਟਾ ਜਾਣੀ। ਭੱਜਣ ਨੱਸਣੀਆਂ ਤੇ ਇਸੇ ਤਰ੍ਹਾਂ ਹੀ, ਕਿਉਂਕਿ ਖੁੱਲੀਆਂ ਫਿਰਦੀਆਂ ਆਈਆਂ ਵੱਛੀਆਂ। ਚਾਰ ਹੀ ਥਣ ਦਿਸਦੇ ਆ, ਸੋਹਣੇ ਥਣ। ਇੱਥੋਂ ਤੁਸੀਂ ਇਹਦਾ ਸਟਰਕਚਰ ਦੇਖੋ, ਫੇਸ ਬੜਾ ਸੋਹਣਾ, ਇਹਦੇ ਵੀ ਬਲੈਕ ਕੰਨ ਆ ਦੋਸਤੋ ਤੇ ਮੂੰਹ ਚਿੱਟਾ। ਸੋ ਲਾਸਟ ਉੱਤੇ ਦੋਸਤੋ ਤੁਹਾਨੂੰ ਇੱਕ ਗੱਭਣ ਵੱਛੀ ਦਿਖਾਉਣੀ ਹੈ ਤੇ ਇਹ ਚਾਰ ਦੰਦ ਹੈ। ਠੀਕ ਹੈ ਨਰਮੂ ਬਾਈ, ਕਿੰਨੇ ਚਿਰ ਦੀ ਗੱਭਣ ਹੈ ਇਹ ਨਰਮੂ?
ਇਹ 3.5 ਮਹੀਨਾ ਦੀ, 4 ਦੇ ਕਰੀਬ ਹੋ ਗਈ ਜੀ।
ਠੀਕ ਹੈ,
ਤੇ ਕੋਈ 2-4 ਦਿਨ ਘੱਟ ਵੀ ਹੋ ਸਕਦੀ ਹੈ ਨਾ।
ਓਕੇ। ਸੋ ਦੋਸਤੋ 3.5 ਮਹੀਨਿਆਂ ਦੀ, 4 ਤੋਂ ਥੱਲੇ ਹੈ, 3 ਤੋਂ ਬਾਹਰ ਹੈ। ਚੈੱਕ ਪਾਸ ਕਰਾ ਲਿਓ, ਤੁਹਾਡਾ ਡਾਕਟਰ ਵੀਰ ਤੁਹਾਨੂੰ ਦੱਸ ਦੂਗਾ ਵੀ ਕਨਫਰਮ ਕਿੰਨੇ ਚਿਰ ਦੀ ਗੱਭਣ ਹੈ। ਕੱਦ ਕਾਠ ਚੰਗਾ ਹੈ, ਥੋੜੀ ਸੰਭਾਲਣ ਦੀ ਲੋੜ ਹੈ, ਬਰੀਡ ਕੁਆਲਿਟੀ ਵੀ ਸੋਹਣੀ ਹੈ, ਬਾਕੀ ਰੰਗ ਰੂਪ ਤੁਹਾਡੇ ਸਾਹਮਣੇ ਹੈ। ਸੋ ਇਹ ਗੱਭਣ ਕਨਫਰਮ ਵੱਛੀ ਤੁਸੀਂ ਲਾਸਟ ਉੱਤੇ 12ਵੇਂ ਨੰਬਰ ਤੇ ਦੇਖ ਰਹੇ ਹੋ। ਸੋ ਜਿਹਨੂੰ ਪਸੰਦ ਆਵੇ ਤਾਂ ਤੁਸੀਂ ਇੱਥੋਂ ਹੀ ਚੈੱਕ ਪਾਸ ਕਰਾ ਕੇ ਲਿਜਾ ਸਕਦੇ ਹੋ। ਸੋ ਬਹੁਤ ਮਿਹਰਬਾਨੀ ਦੋਸਤੋ ਅੱਜ ਦੀ ਇਸ ਵੀਡੀਓ ਨੂੰ ਦੇਖਣ ਲਈ। ਇਹ ਨਗ ਟੋਟਲ ਤੁਹਾਨੂੰ 12 ਦਿਖਾਏ ਆ। ਲਾਸਟ ਉੱਤੇ ਫੇਰ ਉਹੀ ਬੇਨਤੀ ਹੈ ਵੀ ਪਸ਼ੂ ਤੁਸੀਂ ਆਪਦੀ ਸਮਝ ਨਾਲ ਤੇ ਆਪਦੀ ਤਸੱਲੀ ਨਾਲ ਖਰੀਦਣਾ ਹੈ। ਨੰਬਰ ਸਕਰੀਨ ਉੱਤੇ ਬਾਈ ਦਾ ਲਗਾਤਾਰ ਚੱਲ ਰਿਹਾ। ਮਿਹਰਬਾਨੀ।